ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਤੁਸੀਂ ਵੇਖ ਰਹੇ ਹੋ Chandigarh Group of Colleges presents Awaam Di Awaaz ਤੇ ਮੈਂ ਹਾਂ ਤੁਹਾਡੇ ਨਾਲ ਲਵਪ੍ਰੀਤ ਬੰਗੜ। ਅੱਜ ਦੇ ਇਸ ਖਾਸ ਪ੍ਰੋਗਰਾਮ ਦੀ ਸ਼ੁਰੂਆਤ ਮੈਂ ਇੱਕ ਸਵਾਲ ਤੋਂ ਕਰਨਾ ਚਾਹੁੰਦਾ। ਸਵਾਲ ਕਿ ਕੀ ਮੁੱਖ ਮੰਤਰੀ ਮਾਨ ਤੋਂ ਸਵਾਲ ਪੁੱਛਣ ਦੀ ਮਨਾਹੀ ਹੈ? ਇਹ ਸਵਾਲ ਇਸ ਲਈ ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਅਜਿਹੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਜਿਸ ਤੋਂ ਬਾਅਦ ਇਹ ਸਵਾਲ ਆਵਾਮ ਦੇ ਜ਼ਿਹਨ ਦੇ ਵਿੱਚ ਵੀ ਲਾਜ਼ਮੀ ਤੌਰ ਤੇ ਉੱਠ ਰਿਹਾ ਹੋਣਾ ਹੈ। ਅਸੀਂ ਵੇਖਦੇ ਹਾਂ ਕਿ ਜਦੋਂ ਵੀ ਮੁੱਖ ਮੰਤਰੀ ਮਾਨ ਦੀ ਕਿਤੇ ਰੈਲੀ ਹੁੰਦੀ ਹੈ ਜਾਂ ਫਿਰ ਰੋਡ ਸ਼ੋਅ ਹੁੰਦਾ ਹੈ, ਜੇਕਰ ਕੋਈ ਉਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹਨਾਂ ਨੂੰ ਸਵਾਲ ਪੁੱਛਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਜਾਂ ਤਾਂ ਫਿਰ ਉਸ ਨੂੰ ਰੋਕ ਦਿੱਤਾ ਜਾਂਦਾ ਹੈ ਜਾਂ ਫਿਰ ਖਦੇੜ ਦਿੱਤਾ ਜਾਂਦਾ ਹੈ, ਹਿਰਾਸਤ 'ਚ ਲੈ ਲਿਆ ਜਾਂਦਾ ਹੈ। ਇਸ ਵਾਰ ਵੀ ਕੁਝ ਅਜਿਹਾ ਹੀ ਵੇਖਣ ਨੂੰ ਮਿਲਿਆ ਹੈ ਲੰਬੀ ਦੇ ਵਿੱਚ। ਲੰਬੀ ਦੇ ਪਿੰਡ ਬਾਦਲ 'ਚ ਕਈ ਮਹਿਲਾਵਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਜੀ ਹਾਂ, ਮੁੱਖ ਮੰਤਰੀ ਮਾਨ ਤੋਂ ਸਵਾਲ ਪੁੱਛਣ ਦੀ ਮਨਾਹੀ ਹੈ ਕਿ ਇਹ ਤਸਵੀਰਾਂ ਇਹੋ ਸਵਾਲ ਪੁੱਛ ਰਹੀਆਂ ਨੇ। ਦਰਅਸਲ ਮੁੱਖ ਮੰਤਰੀ ਦੀ ਲੰਬੀ 'ਚ ਰੋਡ ਸ਼ੋਅ ਤੋਂ ਪਹਿਲਾਂ ਪੁਲਿਸ ਦੀ ਸਖਤੀ ਵੇਖਣ ਨੂੰ ਮਿਲੀ ਹੈ। ਵਿਰੋਧ ਪ੍ਰਦਰਸ਼ਨ ਦੀ ਤਿਆਰੀ ਕਰ ਰਹੀਆਂ, ਜੀ ਹਾਂ, ਵਿਰੋਧ ਪ੍ਰਦਰਸ਼ਨ ਕੀਤਾ ਨਹੀਂ ਸੀ, ਤਿਆਰੀ ਕਰ ਰਹੀਆਂ ਔਰਤਾਂ ਨੂੰ, ਮਹਿਲਾਵਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। ਬਾਦਲ ਪਿੰਡ ਦੇ ਸਿਵਲ ਹਸਪਤਾਲ ਚੋਂ ਤਕਰੀਬਨ ਵੀਹ ਦੇ ਕਰੀਬ ਮਹਿਲਾਵਾਂ ਨੂੰ ਡਿਟੇਨ ਕੀਤਾ ਗਿਆ ਹੈ। ਲੰਬੀ ਥਾਣੇ 'ਚ ਇਹਨਾਂ ਨੂੰ ਰੱਖਿਆ ਗਿਆ ਹੈ, ਹਿਰਾਸਤ ਦੇ ਵਿੱਚ ਇਹਨਾਂ ਪ੍ਰਦਰਸ਼ਨਕਾਰੀ ਮਹਿਲਾਵਾਂ ਨੂੰ ਰੱਖਿਆ ਗਿਆ ਹੈ। ਇਲਜ਼ਾਮ ਤਾਂ ਇੱਥੋਂ ਤੱਕ ਲਗਾਏ ਜਾ ਰਹੇ ਨੇ ਕਿ ਇਹਨਾਂ ਮਹਿਲਾਵਾਂ ਦੇ ਨਾਲ ਜੋ ਕੁਝ ਛੋਟੇ-ਛੋਟੇ ਬੱਚੇ ਕੁਝ ਮੌਜੂਦ ਸੀ, ਉਹਨਾਂ ਤੱਕ ਨੂੰ ਪੁਲਿਸ ਆਪਣੇ ਨਾਲ ਲੈ ਗਈ ਹੈ। ਦੱਸਿਆ ਜਾ ਰਿਹਾ ਕਿ ਇਹ ਮਹਿਲਾਵਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਸਵਾਲ ਪੁੱਛਣਾ ਚਾਹੁੰਦੀਆਂ ਸੀ ਕਿ ਤੁਸੀਂ ਚੋਣਾਂ ਤੋਂ ਪਹਿਲਾਂ ਜੋ ਇੱਕ ਵਾਅਦਾ ਕੀਤਾ ਸੀ ਇੱਕ ਇੱਕ ਹਜ਼ਾਰ ਰੁਪਏ ਦਾ, ਉਸ ਵਾਅਦੇ ਦਾ ਕੀ ਬਣਿਆ? ਉੱਥੇ ਹੀ ਜਿਸ ਤਰੀਕੇ ਦੇ ਨਾਲ ਇਹਨਾਂ ਮਹਿਲਾਵਾਂ ਨੂੰ ਡਿਟੇਨ ਕੀਤਾ ਗਿਆ ਹੈ, ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਮਹਿਲਾ ਵਿੰਗ ਦੀ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਨੇ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ।
ਆਮ ਲੋਕਾਂ ਦਾ ਮੁੱਖ ਮੰਤਰੀ ਆ, ਅੱਜ ਆਪਣੀਆਂ ਵੋਟਾਂ ਮੰਗਣ ਲਈ ਇਸ ਹਲਕੇ ਦੇ ਵਿੱਚ ਆਏ ਸੀ ਲੰਬੀ ਦੇ ਵਿੱਚ, ਤੇ ਉੱਥੇ ਇਹਨਾਂ ਨੇ ਹਸਪਤਾਲ ਦੇ ਵਿੱਚੋਂ ਬੀਬੀਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਡਿਟੇਨ ਕੀਤਾ ਤੇ ਥਾਣੇ ਦੇ ਵਿੱਚ ਲਿਆ ਕੇ ਬਿਠਾਇਆ ਹੋਇਆ, ਜੋ ਬਹੁਤ ਹੀ ਸ਼ਰਮ ਦੀ ਗੱਲ ਹੈ ਵੀ ਅੱਜ ਅਸੀਂ ਕਿਸ ਹਾਲਤ ਦੇ ਵਿੱਚ ਪਹੁੰਚ ਗਏ ਹਾਂ ਪੰਜਾਬ ਦੇ ਵਿੱਚ। ਜਿਹੜੇ ਕਹਿੰਦੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਆਮ ਲੋਕਾਂ ਦੀ ਸਰਕਾਰ ਹੈ, ਇਹ ਤਾਂ ਐਮਰਜੈਂਸੀ ਵਾਲੇ ਹਾਲਾਤ ਬਣਾਏ ਹੋਏ ਆ ਇਹਨਾਂ ਨੇ ਕਿ ਤੁਸੀਂ ਲੋਕਾਂ ਨੂੰ ਹਸਪਤਾਲ ਬੰਦ ਕਰਾਤਾ ਇਹਨਾਂ ਨੇ ਉੱਥੋਂ, ਕਹਿੰਦੇ ਵੀ ਫਟਾਫਟ ਹਸਪਤਾਲ ਬੰਦ ਕਰ ਦਿਓ। ਤੇ ਜਿਹੜੀਆਂ ਬੀਬੀਆਂ ਸੀ ਇੱਥੇ ਅੱਠ ਅੱਠ ਸਾਲ ਦੇ ਬੱਚੇ ਆ ਜਿਹੜੇ ਛੋਟੇ ਛੋਟੇ ਆ ਥਾਣੇ ਦੇ ਵਿੱਚ ਬੰਦ ਕੀਤੇ ਹੋਏ ਆ, ਬਾਰਾਂ ਬਾਰਾਂ ਸਾਲ ਦੀਆਂ ਕੁੜੀਆਂ। ਇਹਨਾਂ ਨੂੰ ਉਹਨਾਂ ਹੀ ਲੋਕਾਂ ਤੋਂ ਡਰ ਲੱਗਣ ਲੱਗ ਗਿਆ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ। ਜਿਹੜੀਆਂ ਔਰਤਾਂ ਨੂੰ ਇਹ ਕਹਿੰਦੇ ਸੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਦੋਂ ਤਾਂ ਇਹ ਇਹਨਾਂ ਨੂੰ ਇਹ ਮਾਵਾਂ ਲੱਗਦੀਆਂ ਸੀ, ਭੈਣਾਂ ਲੱਗਦੀਆਂ ਸੀ, ਬੱਚੀਆਂ ਲੱਗਦੀਆਂ ਸੀ, ਤੇ ਅੱਜ ਇਹ ਇਹਦੀਆਂ ਦੁਸ਼ਮਣ ਬਣ ਗਈਆਂ।
ਭਗਵੰਤ ਮਾਨ ਜੀ ਦਾ ਰੋਡ ਸ਼ੋਅ ਹੈ, ਉਹਦੇ 'ਚ ਹਾਲਾਤ ਇਸ ਤਰ੍ਹਾਂ ਦੇ ਬਣਾਏ ਜਾ ਰਹੇ ਨੇ, ਇੰਨੀ ਦਹਿਸ਼ਤ ਪੈਦਾ ਕੀਤੀ ਜਾ ਰਹੀ ਹੈ ਕਿ ਬਾਹਰੋਂ ਤੁਸੀਂ ਜਾ ਕੇ ਚੈੱਕ ਕਰ ਲਓ, ਸੰਗਰੂਰ ਤੋਂ ਲੋਕ ਆ ਕੇ ਇਹ ਰੋਡ ਸ਼ੋਅ ਦਾ ਹਿੱਸਾ ਬਣ ਰਹੇ ਨੇ ਔਰ ਜਿਹੜੇ ਲੋਕਲ ਲੋਕ ਨੇ ਉਹਨਾਂ ਨੂੰ ਸੁੰਘਿਆ ਜਾ ਰਿਹਾ, ਉਹਨਾਂ ਨੂੰ ਰੋਕਿਆ ਜਾ ਰਿਹਾ, ਉਹਨਾਂ ਨੂੰ ਦਹਿਸ਼ਤ ਫੈਲਾਈ ਜਾ ਰਹੀ ਹੈ।
ਔਰ ਕੱਲੇ ਕੱਲੇ ਘਰ ਦੇ ਜਿੰਦੇ ਲਵਾਏ ਜਾ ਰਹੇ ਆ। ਹੋਰ ਤਾਂ ਹੋਰ ਸਿਵਲ ਹਸਪਤਾਲ ਦਾ ਵੀ ਤਾਲਾ ਲਵਾ ਕੇ ਉੱਥੋਂ ਵੀ ਲੋਕਾਂ ਨੂੰ ਚੱਕ ਲਿਆ। ਇਹ ਪਹਿਲੀ ਵਾਰ ਹੋਇਆ, ਇਹ ਬਦਲਾਵ ਜਿਹੜਾ ਕਹਿੰਦੇ ਸੀ ਉਹ ਬਦਲਾਵ ਦੇਖਣ ਨੂੰ ਮਿਲ ਰਿਹਾ।
ਤਾਂ ਜੀ ਹਾਂ, ਆਮ ਲੋਕਾਂ ਦਾ ਸਾਫ਼ ਤੌਰ ਤੇ ਕਹਿਣਾ ਸੀ ਕਿ ਜਿਸ ਤਰੀਕੇ ਦੇ ਨਾਲ ਇਹ ਕਾਰਵਾਈ ਹੋਈ ਹੈ ਉਹ ਸਰਾਸਰ ਗਲਤ ਹੈ। ਜੋ ਕਦੇ ਇਹ ਕਹਿੰਦੇ ਸੀ ਕਿ ਲੀਡਰ ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਉਣ ਤਾਂ ਉਸੀ ਤਾਂ ਤੁਸੀਂ ਉਹਨਾਂ ਨੂੰ ਸਵਾਲ ਜ਼ਰੂਰ ਕਰਿਓ, ਉਹ ਖੁਦ ਅੱਜ ਸਵਾਲਾਂ ਤੋਂ ਕਿਉਂ ਭੱਜਦੇ ਹੋਏ ਨਜ਼ਰ ਆ ਰਹੇ ਨੇ। ਹਰਪ੍ਰੀਤ ਸਾਹਨੀ ਜੀ PTC News ਦੇ ਮੁੱਖ ਸੰਪਾਦਕ ਸਾਡੇ ਨਾਲ ਜੁੜੇ ਹੋਏ ਨੇ। ਹਰਪ੍ਰੀਤ ਜੀ, ਇੱਕ ਪਾਰਟੀ ਜੋ ਖੁਦ ਮੁਜ਼ਾਹਰਿਆਂ ਚੋਂ ਨਿਕਲੀ, ਧਰਨੇ ਪ੍ਰਦਰਸ਼ਨਾਂ ਚੋਂ ਨਿਕਲੀ, ਜਿਸ ਦੇ ਵਿੱਚ ਹੀ ਆਮ ਆਦਮੀ ਹੈ, ਜਿਸ ਪਾਰਟੀ ਦੇ ਨਾਮ ਦੇ ਵਿੱਚ ਹੀ ਆਮ ਆਦਮੀ ਹੈ, ਉਹ ਆਮ ਆਦਮੀ ਆਮ ਆਦਮੀਆਂ ਦੇ ਸਵਾਲਾਂ ਤੋਂ ਇਸ ਤਰੀਕੇ ਨਾਲ ਕਿਉਂ ਭੱਜ ਰਹੇ ਨੇ?
ਦੇਖੋ, ਮੈਨੂੰ ਚੰਗੀ ਤਰ੍ਹਾਂ ਯਾਦ ਹੈ ਕਿ ਭਗਵੰਤ ਮਾਨ ਹੁਰੀ ਜਦੋਂ ਪ੍ਰਚਾਰ ਕਰਨ ਲਈ ਜਾਂਦੇ ਸੀ ਤਾਂ ਉਹ ਕਹਿੰਦੇ ਸੀ ਕਿ ਲੀਡਰ ਨੂੰ ਸਵਾਲ ਕਰਿਆ ਕਰੋ, ਤੁਸੀਂ ਡਰਿਆ ਨਾ ਕਰੋ, ਲੀਡਰਾਂ ਨੂੰ ਸਵਾਲ ਕਰਿਆ ਕਰੋ, ਅੱਗੋਂ ਪੁੱਛਿਆ ਗਿਆ ਤੁਸੀਂ ਚੁਣਿਆ ਹੁੰਦਾ। ਔਰ ਉਹ ਐਕਟਿੰਗ ਕਰਕੇ ਵੀ ਦਿਖਾਉਂਦੇ ਸੀ ਕਿ ਇਵੇਂ ਹੱਥ ਜੋੜ ਕੇ ਨਾ ਖੜਿਆ ਕਰਿਆ ਕਰੋ, ਉਹਨਾਂ ਕੋਲੋਂ ਸਵਾਲ ਪੁੱਛਿਆ ਕਰੋ। ਅੱਜ ਉਹਨਾਂ ਦੀ ਕਈ ਗੱਲ ਉਹਨਾਂ ਤੇ ਹੀ ਭਾਰੀ ਪੈਂਦੀ ਹੋਈ ਨਜ਼ਰ ਆ ਰਹੀ ਹੈ। ਅੱਜ ਲੋਕ ਸਵਾਲ ਪੁੱਛਣਾ ਚਾਹੁੰਦੇ ਨੇ, ਪਰ ਸਵਾਲਾਂ ਤੋਂ ਡਰ ਕੇ ਕਹਿ ਲਓ ਜਾਂ ਸਵਾਲਾਂ ਤੇ ਜਵਾਬ ਨਾ ਹੋਣ ਕਰਕੇ ਅਜਿਹੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਇਹ ਪਹਿਲੀ ਵਾਰ ਨਹੀਂ ਹੈ, ਭਾਵੇਂ ਕਿਸਾਨ ਜਥੇਬੰਦੀਆਂ ਹੋਣ। ਕੱਲ ਮੈਂ ਡਿਬੇਟ ਕਰਕੇ ਹੁਸ਼ਿਆਰਪੁਰ, ਉੱਥੇ ਵੀ ਕਿਸਾਨਾਂ ਨੇ ਕਿਹਾ ਕਿ ਅਸੀਂ ਸਿਰਫ ਗੱਲ ਕਰਨ ਦਾ ਸਮਾਂ ਮੰਗਿਆ ਸੀ, ਸਾਨੂੰ ਉਹ ਵੀ ਨਹੀਂ ਦਿੱਤਾ ਗਿਆ, ਸਾਨੂੰ ਫੜ ਕੇ ਜਿਹੜਾ ਹਿਰਾਸਤ ਦੇ ਵਿੱਚ ਲੈ ਲਿਆ ਗਿਆ।
ਜੀ
ਕੱਚੇ ਮੁਲਾਜ਼ਮਾਂ ਦਾ ਜਾਂ ਜਿਹੜੇ ਠੇਕਾ ਮੁਲਾਜ਼ਮ ਨੇ ਉਹਨਾਂ ਦਾ ਹਾਲ ਆਪਾਂ ਦੇਖ ਚੁੱਕੇ ਹਾਂ ਕਿ ਕੀ ਕੀ ਹੁੰਦਾ ਰਿਹਾ। ਆਪਾਂ ਅਨੰਦਪੁਰ ਸਾਹਿਬ ਦੀ ਉਹ ਤਸਵੀਰ ਨਹੀਂ ਭੁੱਲ ਸਕਦੇ ਜਦੋਂ ਮੁੰਡੇ ਦੇ ਮੂੰਹ ਤੇ ਥੱਪੜ ਮੁੱਕੇ ਮਾਰੇ ਗਏ। ਸੋ ਇਹ ਤਸਵੀਰਾਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਤੇ ਬੀਜੇਪੀ ਦੋਵਾਂ ਦੇ ਲਈ ਬਿਪਤਾ ਜ਼ਰੂਰ ਬਣੀਆਂ ਹੋਈਆਂ ਨੇ, ਕਿਉਂਕਿ ਦੋਵਾਂ ਤੋਂ ਹੀ ਸਵਾਲ ਪੁੱਛਦੇ ਨੇ।
ਜੀ
ਯਕੀਨੀ ਤੌਰ ਤੇ ਜਿਹੜੀ ਵੀ ਸੱਤਾ ਧਿਰ ਹੋਏਗੀ ਸਵਾਲ ਉਹਦੇ ਤੋਂ ਹੀ ਕੀਤੇ ਜਾਣਗੇ। ਜਿਹੜੀਆਂ ਵਿਰੋਧੀ ਧਿਰਾਂ ਨੂੰ ਤਾਂ ਲੋਕਾਂ ਨੇ ਪਹਿਲਾਂ ਹੀ ਬਾਹਰ ਕਰ ਦਿੱਤਾ, ਭਾਵੇਂ ਉਹ ਕੇਂਦਰ ਦੀ ਸਰਕਾਰ ਹੋਵੇ ਭਾਵੇਂ ਉਹ ਸੂਬੇ ਦੀ ਸਰਕਾਰ ਹੋਵੇ, ਆਪਣੇ ਕੀਤੇ ਹੋਏ ਕੰਮਾਂ ਦੇ ਪ੍ਰਤੀ ਉਹਨਾਂ ਨੂੰ ਜਵਾਬਦੇਹ ਬਣਨਾ ਪੈਂਦਾ ਔਰ ਜਵਾਬ ਲੈਣ ਦੇ ਲਈ ਲੋਕ ਖੜੇ ਹੋਏ ਨੇ। ਇਹ ਤਾਂ ਆਪਣੇ ਆਪ ਦੇ ਵਿੱਚ ਇੱਕ ਨਿਵੇਕਲੀ ਘਟਨਾ ਦੇਖਣ ਨੂੰ ਮਿਲੀ ਹੈ। ਅੱਸੀ ਅੱਸੀ ਸਾਲ ਦੇ ਬਜ਼ੁਰਗ ਨੇ ਜਿਹੜੇ, ਚੌਦਾਂ ਸਾਲ ਅੱਠ ਸਾਲ ਦੇ ਬੱਚੇ ਨੇ ਜਿਹੜੇ, ਜੋ ਇਹਨਾਂ ਦਾ ਦਾਅਵਾ ਹੈ ਕਿ ਫੜ ਕੇ ਜੇਲ੍ਹ ਦੇ ਵਿੱਚ ਡੱਕ ਦਿੱਤੇ ਗਏ, ਥਾਣੇ ਲੈ ਕੇ ਗਏ ਉਹਨਾਂ ਨੂੰ, ਕਿ ਸਿਰਫ ਇਸ ਕਰਕੇ ਕਿ ਰੋਸ ਮੁਜ਼ਾਹਰਾ ਨਾ ਕਰਨ, ਪ੍ਰਦਰਸ਼ਨ ਨਾ ਕਰਨ।
ਜੀ
ਹਾਲਾਂਕਿ ਇਹਨਾਂ ਦਾ ਦਾਅਵਾ ਹੈ ਕਿ ਇਹ ਤਾਂ ਹਸਪਤਾਲ ਆਪਣਾ ਇਲਾਜ ਕਰਾਉਣ ਆਏ ਸੀ, ਦਵਾਈ ਲੈਣ ਆਏ ਸੀਗੇ, ਤਾਂ ਵੀ ਉਹਨਾਂ ਨੂੰ ਫੜ ਕੇ ਜਿਹੜਾ ਉਹ ਅੰਦਰ ਕਰ ਦਿੱਤਾ ਗਿਆ। ਸੋ ਇੱਥੋਂ ਪਤਾ ਲੱਗਦਾ ਹੈ ਕਿ ਕਿੰਨਾ ਡਰ, ਕਿੰਨੀ ਦਹਿਸ਼ਤ ਹੈਗੀ ਹੈ। ਉਹ ਇਹ ਸਵਾਲਾਂ ਤੇ ਜਵਾਬ ਤਾਂ ਤੁਹਾਨੂੰ ਦੇਣੇ ਪੈਣਗੇ, ਜਿੰਨਾ ਮਰਜ਼ੀ ਭੱਜ ਲਓ।
ਬਿਲਕੁਲ, ਸਵਾਲ ਵੀ ਤਾਂ ਉਸੇ ਵਾਅਦੇ ਨੂੰ ਲੈ ਕੇ ਕੀਤੇ ਜਾ ਰਹੇ ਨੇ ਜੋ ਵਾਅਦਾ ਤੁਸੀਂ ਆਮ ਲੋਕਾਂ ਦੇ ਨਾਲ ਚੋਣਾਂ ਤੋਂ ਪਹਿਲਾਂ ਕੀਤਾ ਸੀਗਾ, ਤਾਂ ਜਵਾਬ ਤਾਂ ਲਾਜ਼ਮੀ ਤੌਰ ਤੇ ਤੁਹਾਨੂੰ ਦੇਣਾ ਹੀ ਪੈਣਾ।
ਐਗਜ਼ੈਕਟਲੀ।
ਪਰ ਹਰਪ੍ਰੀਤ ਜੀ, ਇਸ ਟ੍ਰੈਂਡ ਨੂੰ ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਪੰਜਾਬ ਦੇ ਵਿੱਚ ਇੱਕ ਇਹ ਨਵਾਂ ਹੀ ਟ੍ਰੈਂਡ ਆ ਰਿਹਾ ਹੈ ਕਿ ਜੇਕਰ ਕਿਸਾਨ ਐਲਾਨ ਕਰਦੇ ਨੇ ਕਿ ਅਸੀਂ ਫਲਾਂ ਤਰੀਕ ਨੂੰ ਧਰਨੇ ਪ੍ਰਦਰਸ਼ਨ ਕਰਦੇ ਹਾਂ, ਤਾਂ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਲੀਡਰਾਂ ਨੂੰ ਜੋ ਹੈ ਹਾਊਸ ਅਰੈਸਟ ਕਰ ਲਿਆ ਜਾਂਦਾ ਹੈ। ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਇਹਨਾਂ ਲੋਕਾਂ ਦਾ ਦਾਅਵਾ ਹੈ ਕਿ ਅਸੀਂ ਤਾਂ ਸਿਰਫ ਦਵਾਈ ਲੈਣ ਆਏ ਸੀਗੇ, ਪਰ ਜੇ ਪੁਲਿਸ ਨੂੰ ਲੱਗਿਆ ਕਿ ਮੁੱਖ ਮੰਤਰੀ ਮਾਨ ਦਾ ਵਿਰੋਧ ਹੋ ਸਕਦਾ ਹੈ ਤਾਂ ਉਹਨਾਂ ਨੂੰ ਪਹਿਲਾਂ ਹੀ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ।
ਹੂੰ
ਇਸ ਟ੍ਰੈਂਡ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਇੰਟੈਲੀਜੈਂਸ ਹੁੰਦੀ ਹੈ, ਇੰਟੈਲੀਜੈਂਸ ਪਹਿਲਾਂ ਹੀ ਦੱਸ ਦਿੰਦੀ ਹੁੰਦੀ ਹੈ ਕਿ ਇਹ ਜੀ ਸਾਨੂੰ ਸੂਹ ਮਿਲੀ ਹੈ ਕਿ ਇੱਥੇ ਪ੍ਰਦਰਸ਼ਨ ਹੋ ਸਕਦਾ, ਸਾਨੂੰ ਸੂਹ ਮਿਲੀ ਹੈ ਕਿ ਇੱਥੇ ਰੋਸ ਮੁਜ਼ਾਹਰਾ ਹੋ ਸਕਦਾ। ਹੁਣ ਕਿਸਾਨ ਯੂਨੀਅਨ ਲਗਾਤਾਰ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਤੇ ਇਹ ਇਲਜ਼ਾਮ ਲਾ ਰਹੀਆਂ ਨੇ ਕਿ ਇਹ ਬੀਜੇਪੀ ਦੀ ਬੀ ਟੀਮ ਬਣ ਚੁੱਕੇ ਨੇ, ਕਿਉਂਕਿ ਅਸੀਂ ਬੀਜੇਪੀ ਦੇ ਉਮੀਦਵਾਰਾਂ ਦਾ ਰੋਸ ਮੁਜ਼ਾਹਰਾ, ਵਿਰੋਧ ਕਰਨਾ ਹੁੰਦਾ ਤਾਂ ਸਾਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਸਾਨੂੰ ਥਾਣੇ 'ਚ ਬੰਦ ਕਰ ਦਿੱਤਾ ਜਾਂਦਾ ਕਿ ਬੀਜੇਪੀ ਦੇ ਉਮੀਦਵਾਰਾਂ ਤੋਂ ਸਵਾਲ ਨਹੀਂ ਪੁੱਛਣਾ। ਜਦੋਂ ਅਸੀਂ ਆਮ ਆਦਮੀ ਪਾਰਟੀ ਤੋਂ ਸਵਾਲ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ, ਸਾਨੂੰ ਨੇੜੇ ਤੇੜੇ ਨਹੀਂ ਫਟਕਣ ਦਿੱਤਾ ਜਾਂਦਾ, ਸਾਨੂੰ ਪਹਿਲੇ ਅਰੈਸਟ ਕਰ ਲਿਆ ਜਾਂਦਾ, ਸਾਡੇ ਬੰਦਿਆਂ ਨੂੰ ਸਾਈਡਲਾਈਨ ਕਰ ਦਿੱਤਾ ਜਾਂਦਾ। ਸੋ ਆਪਣੇ ਆਪ ਦੇ ਵਿੱਚ ਇਹ ਟ੍ਰੈਂਡ ਮਾੜਾ ਹੀ ਹੈ ਬਿਲਕੁਲ, ਕਿਉਂਕਿ ਇਸ ਟ੍ਰੈਂਡ ਨੂੰ ਸ਼ੁਰੂਆਤ ਕਿਹਨੇ ਕਰਵਾਈ ਸੀਗੀ ਕਿ ਤੁਸੀਂ ਸਵਾਲ ਪੁੱਛੋ? ਤੁਹਾਡੀ ਪਾਰਟੀ ਨੇ।
ਬਿਲਕੁਲ।
ਜਦੋਂ ਹੁਣ ਤੁਸੀਂ ਸੱਤਾ ਦੇ ਵਿੱਚੋਂ, ਤੁਸੀਂ ਜਵਾਬਾਂ ਤੋਂ ਕਿਵੇਂ ਭੱਜ ਸਕਦੇ ਹੋ, ਸਵਾਲਾਂ ਤੋਂ ਕਿਵੇਂ ਭੱਜ ਸਕਦੇ ਹੋ? ਉਹੀ ਲੋਕ ਜਿਹੜੇ ਤੁਹਾਡੇ ਹੱਕ ਦੇ ਵਿੱਚ ਖੜ ਕੇ ਦੂਜੀਆਂ ਪਾਰਟੀਆਂ ਨੂੰ ਸਵਾਲ ਪੁੱਛਦੇ ਸੀ, ਅੱਜ ਉਹੀ ਲੋਕ ਤੁਹਾਡੇ ਤੋਂ ਸਵਾਲ ਪੁੱਛਦੇ ਨੇ। ਤੁਸੀਂ ਜੋ ਵਾਅਦੇ ਕੀਤੇ ਸੀਗੇ, ਤੁਸੀਂ ਜੋ ਗੱਲਾਂ ਕੀਤੀਆਂ ਸੀਗੀਆਂ, ਤੁਸੀਂ ਆਪਣੇ ਆਪ ਨੂੰ ਵੱਖ ਕਿਹਾ ਸੀ, ਤੁਸੀਂ ਆਪਣੇ ਆਪ ਨੂੰ ਬਦਲਾਅ ਵਾਲੀ ਸਰਕਾਰ ਕਿਹਾ ਸੀਗਾ, ਤਾਂ ਹੁਣ ਸਵਾਲਾਂ ਦੇ ਜਵਾਬ ਤੁਸੀਂ ਦਿਓ, ਤੁਸੀਂ ਕਿਉਂ ਭੱਜਦੇ ਹੋ? ਇਹ ਆਪਣੇ ਆਪ ਦੇ ਵਿੱਚ ਸਪਸ਼ਟ ਕਰਦਾ ਕਿ ਕਹਿਣ ਦੀ ਗੱਲ ਹੋਰ ਤੇ ਕਰਨ ਦੀ ਗੱਲ ਹੋਰ ਹੁੰਦੀ ਹੈ।
ਗੱਲਬਾਤ ਦੇ ਸਿਲਸਿਲੇ ਨੂੰ ਅੱਗੇ ਤੋਰਦੇ ਹਾਂ। ਹੁਣ ਗੱਲ ਕਰਾਂਗੇ ਇੱਕ ਬਿਆਨ ਦੇ ਬਾਰੇ ਜਿਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਬਵਾਲ ਮਚਿਆ ਹੋਇਆ ਹੈ। ਇਹ ਬਿਆਨ ਦਿੱਤਾ ਤਾਂ ਪੰਜਾਬ ਦੇ ਇੱਕ ਲੀਡਰ ਨੇ ਹੈ, ਪਰ ਇਸ ਬਿਆਨ ਤੋਂ ਬਾਅਦ ਨਾ ਸਿਰਫ ਸੂਬੇ ਦੀ ਬਲਕਿ ਦੇਸ਼ ਦੀ ਸਿਆਸਤ ਜੋ ਹੈ ਉਹ ਗਰਮਾਈ ਹੋਈ ਹੈ। ਇੱਥੋਂ ਤੱਕ ਕਿ ਇਸੇ ਬਿਆਨ ਨੂੰ ਇਸਤੇਮਾਲ ਕਰਦੇ ਹੋਏ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਇੰਡੀਆ ਅਲਾਇੰਸ ਤੇ ਨਿਸ਼ਾਨੇ ਸਾਧੇ ਨੇ ਅਤੇ ਜਿਸ ਪਾਰਟੀ ਦੇ ਲੀਡਰ ਨੇ ਇਹ ਬਿਆਨ ਦਿੱਤਾ, ਇਹ ਬਿਆਨ ਉਸੇ ਪਾਰਟੀ ਤੇ ਭਾਰੀ ਪੈਂਦਾ ਹੋਇਆ ਵੀ ਕਿਤੇ ਨਾ ਕਿਤੇ ਨਜ਼ਰ ਆ ਸਕਦਾ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਸੁਖਪਾਲ ਖਹਿਰਾ ਦੀ। ਸੁਖਪਾਲ ਖਹਿਰਾ ਜੋ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਨੇ ਪ੍ਰਵਾਸੀ ਭਾਈਚਾਰੇ ਨੂੰ ਲੈ ਕੇ ਬੀਤੇ ਦਿਨੀ ਇੱਕ ਬਿਆਨ ਦਿੱਤਾ ਜਿਸ ਨੂੰ ਲੈ ਕੇ ਖੂਬ ਬਵਾਲ ਹੋ ਰਿਹਾ ਹੈ, ਰੋਸ ਮੁਜ਼ਾਹਰੇ ਹੋ ਰਹੇ ਨੇ, ਇਸ ਬਿਆਨ ਦੀ ਨਿਖੇਧੀ ਕੀਤੀ ਜਾ ਰਹੀ ਹੈ। ਉੱਥੇ ਹੀ ਇਸੇ ਬਿਆਨ ਦਾ ਸਹਾਰਾ ਲੈਂਦੇ ਹੋਏ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੰਡੀਆ ਅਲਾਇੰਸ ਤੇ ਨਿਸ਼ਾਨੇ ਵੀ ਸਾਧੇ ਨੇ। ਤੁਹਾਨੂੰ ਸੁਣਾਉਂਦੇ ਹਾਂ ਕਿ ਕਿਵੇਂ ਖਹਿਰਾ ਦੇ ਬਿਆਨ ਦੇ ਬਹਾਨੇ ਮੋਦੀ ਨੇ ਸਾਧੇ ਨੇ ਇੰਡੀਆ ਅਲਾਇੰਸ ਤੇ ਨਿਸ਼ਾਨੇ।
ਅਸੀਂ ਗੈਰ ਪੰਜਾਬੀਆਂ ਨੂੰ ਇਸ ਇੱਥੇ ਰਹਿਣ ਦਿੱਤਾ ਤੇ ਮੇਰਾ ਖਿਆਲ ਪੰਦਰਾਂ ਵੀਹ ਸਾਲ ਦੇ ਵਿੱਚ ਤੁਹਾਨੂੰ ਆ ਪੱਗ ਨਹੀਂ ਲੱਭਣੀ, ਪੰਜਾਬੀ ਨਹੀਂ ਲੱਭਣੀ ਤੇ ਨਾ ਸਿੱਖਾਂ ਦੀ ਆਬਾਦੀ ਇੱਥੇ ਲੱਭੇਗੀ। ਕਿ ਤੁਸੀਂ ਸਾਡੇ ਸਟੇਟ ਵਿੱਚ ਜੀ ਸਦਕੇ ਆਓ, ਪੈਸੇ ਕਮਾਓ, ਆਪਣਾ ਪਰਿਵਾਰ ਪਾਲੋ, ਸਾਨੂੰ ਕੋਈ ਇਤਰਾਜ਼ ਨਹੀਂਗਾ। Punjab is a because it's a special state. ਤੁਸੀਂ ਮੈਨੂੰ ਦੱਸ ਦਿਓ, ਸਿੱਖ ਹੋਰ ਕਿਸੇ ਸਟੇਟ ਵਿੱਚ ਮੈਜੋਰਿਟੀ 'ਚ ਹਨ? ਇਕੱਲੇ ਪੰਜਾਬ 'ਚ ਹੀ ਨੇ। ਤੇ ਕਿਉਂਕਿ ਸਾਡੇ ਆਦਮੀ ਹੈਰਾਨ ਹੋ ਕੇ ਖੇਤੀ ਫੇਲ ਹੈ, ਨੌਕਰੀਆਂ ਕੋਈ ਮਿਲਦੀਆਂ ਨਹੀਂ, ਉਹ ਬਾਹਰ ਜਾ ਰਹੇ ਨੇ। ਤਾਂ ਪੰਜਾਬ ਤੇ ਪੰਜਾਬੀਅਤ ਬਚਾਉਣ ਲਈ, ਜ਼ੁਬਾਨ ਬਚਾਉਣ ਲਈ ਇਹ ਲਾਅ ਬਣਾਉਣਾ ਜ਼ਰੂਰੀ ਹੈ। ਤੁਸੀਂ ਦੱਸੋ ਨਾ ਮੈਨੂੰ, ਹਿਮਾਚਲ ਨੇ ਕਾਨੂੰਨ ਬਣਾਇਆ, ਉਹ ਵੀ ਤਾਂ ਭਾਰਤ ਦਾ ਹਿੱਸਾ ਹੀ ਹੈ ਨਾ। ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਕਾਨੂੰਨ ਹੈ। ਇਸ ਕਾਨੂੰਨ ਨਾਲ ਇਹ ਤਾਂ ਨਹੀਂ ਹੁੰਦਾ, ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਤੁਸੀਂ ਦੇਸ਼ ਛੱਡ ਕੇ ਚਲੇ ਜਾਓ, ਤੁਸੀਂ ਪੈਸੇ ਕਮਾਓ, ਸਭ ਕੁਝ ਕਰੋ, ਲੇਕਿਨ ਹਰ ਸਟੇਟ ਦੀ ਆਪਣੀ ਜ਼ੁਬਾਨ ਹੈ, ਹਰ ਸਟੇਟ ਦੀ ਆਪਣੀ ਸੱਭਿਆਚਾਰ ਹੈ। ਇਹ ਉਸ ਕਰਕੇ ਕੀਤਾ, ਮੈਂ ਕਿਸੇ ਵਰਗ ਦੇ ਖਿਲਾਫ ਨਹੀਂ।
पंजाब के कांग्रेस के नेता कहते हैं कि बिहार के लोगों को पंजाब में बहिष्कार करना चाहिए। ये कांग्रेस वाले नेता बोल रहे हैं और आर जे डी वाले इनके साथ यहां आपसे वोट मांग रहे हैं।
वो कहते हैं कि बिहार के लोगों को ना पंजाब में घर खरीदने देना चाहिए, ना ही पंजाब में बिहारियों को कोई अधिकार देना चाहिए। बिहार के लोगों के लिए इतनी नफरत इन लोगों के दिल दिमाग में भरी पड़ी है।
ਤਾਂ ਸੁਣਿਆ ਤੁਸੀਂ ਕਿਵੇਂ ਨਰਿੰਦਰ ਮੋਦੀ ਨੇ ਪੂਰੇ ਇੰਡੀਆ ਅਲਾਇੰਸ ਤੇ ਨਿਸ਼ਾਨੇ ਸਾਧੇ ਨੇ ਇਸ ਬਿਆਨ ਦਾ ਇਸਤੇਮਾਲ ਕਰਦੇ ਹੋਏ। ਹਰਪ੍ਰੀਤ ਸਾਹਨੀ ਜੀ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਹਰਪ੍ਰੀਤ ਜੀ, ਪੰਜਾਬ ਇੱਕ ਅਜਿਹੀ ਧਰਤੀ ਜਿੱਥੋਂ ਪੂਰੀ ਦੁਨੀਆ ਨੂੰ ਮਾਨਸ ਕੀ ਜਾਤ ਸਭੈ ਏਕੇ ਪਹਿਚਾਨ ਬੋਧ ਦਾ ਸੰਦੇਸ਼ ਜਾਂਦਾ ਹੈ, ਜਿੱਥੇ ਇੱਕੋ ਪੰਗਤ ਦੇ ਵਿੱਚ ਬੈਠ ਕੇ ਵੱਖੋ ਵੱਖ ਧਰਮ ਦੇ, ਖਿੱਤੇ ਦੇ, ਜਾਤੀ ਦੇ ਲੋਕ ਇਕੱਠਿਆਂ ਲੰਗਰ ਛਕਦੇ ਨੇ, ਉਸੇ ਧਰਤੀ ਤੋਂ ਅਜਿਹਾ ਬਿਆਨ ਸਾਹਮਣੇ ਆਉਣਾ ਕਿਵੇਂ ਵੇਖਦੇ ਹੋ?
ਦੇਖੋ, ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਇਦਾਂ ਦਾ ਕੋਈ ਬਿਆਨ ਆਇਆ ਹੋਵੇ। ਇਸ ਤੋਂ ਪਹਿਲਾਂ ਵੀ ਇਦਾਂ ਦੇ ਬਿਆਨ ਆਉਂਦੇ ਰਹੇ ਨੇ। ਪ੍ਰਵਾਸੀ ਲੋਕਾਂ ਦੀ ਆਮਦ ਨੂੰ ਲੈ ਕੇ ਇਹ ਸਵਾਲ ਖੜੇ ਹੁੰਦੇ ਰਹੇ ਨੇ, ਇੱਥੋਂ ਪ੍ਰਵਾਸ ਕਰਨ ਨੂੰ ਲੈ ਕੇ ਇਹ ਸਵਾਲ ਖੜੇ ਹੁੰਦੇ ਰਹੇ ਨੇ। ਲਗਾਤਾਰ ਕੁਝ ਚਿੰਤਕ ਨੇ ਜਿਹੜੇ ਉਹ ਇਹ ਸਵਾਲ ਕਰਦੇ ਰਹੇ ਨੇ ਕਿ ਪ੍ਰਵਾਸ ਹੈ ਜਿਹੜੀ ਉਹ ਇੱਕ ਕੁਦਰਤੀ ਸਰੋਤ ਹੈ, ਉਹ ਹੁੰਦੀ ਹੈ, ਭਾਵੇਂ ਇੱਥੋਂ ਬਾਹਰ ਜਾਓ ਉਹ ਵੀ ਪ੍ਰਵਾਸ ਹੈ, ਉੱਥੇ ਜਾ ਕੇ ਅਸੀਂ ਪ੍ਰਵਾਸੀ ਬਣ ਜਾਂਦੇ ਹਾਂ, ਜਿਹੜੇ ਇੱਥੇ ਆਉਂਦੇ ਨੇ ਉਹ ਪ੍ਰਵਾਸੀ ਬਣ ਜਾਂਦੇ ਨੇ। ਸੋ ਇਹ ਪ੍ਰਵਾਸ ਦਾ ਨਿਯਮ ਹੈ, ਇਹ ਕੁਦਰਤ ਦਾ ਨਿਯਮ ਹੈ, ਹੁੰਦਾ ਰਹੇਗਾ। ਪਰ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ, ਖਹਿਰਾ ਸਾਹਿਬ ਨੇ ਜੋ ਗੱਲ ਕੀਤੀ ਉਸ ਗੱਲ ਦੀ ਬਹੁਤ ਸਾਰੇ ਲੋਕ ਤਾਂ ਸਮਰਥਨ ਕਰਦੇ ਨੇ ਉਸ ਗੱਲ ਦਾ ਕਿ ਠੀਕ ਹੈ ਜੀ, ਇੱਥੇ ਤੁਸੀਂ ਆਓ, ਰੋਜ਼ੀ ਰੋਟੀ ਕਮਾਓ, ਖਾਓ ਪੀਓ, ਇਹ ਉਹ ਜਿਹੜਾ ਜ਼ਮੀਨੀ ਅਧਿਕਾਰ ਹੈ ਜਿਵੇਂ ਹਿਮਾਚਲ ਦੇ ਵਿੱਚ ਹੈਗਾ ਉੱਦਾਂ ਦਾ ਪੰਜਾਬ ਦੇ ਵਿੱਚ ਵੀ ਹੋਣਾ ਚਾਹੀਦਾ। ਹੁਣ ਪੰਜਾਬ ਦੇ ਲੋਕਾਂ ਨੂੰ ਐਕਸੈਪਟ ਹੁੰਦਾ ਕਿ ਨਹੀਂ ਹੁੰਦਾ, ਪਰ ਇੱਕ ਗੱਲ ਦੇ ਵਿੱਚ ਉਹਨਾਂ ਦੀ ਥੋੜ੍ਹਾ ਜਿਹਾ ਦਮ ਜ਼ਰੂਰ ਨਜ਼ਰ ਆ ਰਿਹਾ। ਪਰ ਦਮ ਵੀ ਕੀ ਹੈ ਕਿ ਇਹ ਮਜਬੂਰੀ ਵੀ ਬਣ ਗਈ ਹੈ ਆਮ ਲੋਕਾਂ ਦੀ ਕਿ ਜਿਹੜੇ ਹਰ ਛੋਟਾ ਵੱਡਾ ਕੰਮ ਤੁਸੀਂ ਦੇਖ ਲਓ ਅੱਜ ਕਿਸ ਨੇ ਕੀਤਾ ਹੋਇਆ, ਯੂਪੀ ਤੋਂ ਆਈ ਲੇਬਰ ਨੇ ਜਾਂ ਬਿਹਾਰ ਤੋਂ ਆਈ ਹੋਈ ਲੇਬਰ ਨੇ। ਸਾਡੇ ਪੰਜਾਬੀ ਲੋਕ ਉਹ ਕੰਮ ਕਰਨਾ ਹੀ ਨਹੀਂ ਚਾਹੁੰਦੇ, ਉਹ ਕੰਮ ਜਾ ਕੇ ਕੈਨੇਡਾ ਯੂ ਐਸ ਦੇ ਵਿੱਚ ਕਰ ਲੈਣਗੇ, ਪਰ ਇੱਥੇ ਕਰਨ ਦੇ ਵਿੱਚ ਸ਼ਰਮ ਹੈ ਉਹਨਾਂ ਨੂੰ।
ਮੈਂ ਇੱਥੇ ਨਹੀਂ ਜੀ
ਫਿਰ ਉਹ ਕੰਮ ਕਰੇਗਾ ਕੌਣ? ਲੇਬਰ ਤਾਂ ਤੁਹਾਨੂੰ ਚਾਹੀਦੀ ਹੈ ਨਾ, ਉਹ ਕੰਮ ਤਾਂ ਹੋਏਗੀ, ਕੰਮ ਤਾਂ ਨਹੀਂ ਰੁਕਦੇ ਕਦੇ ਵੀ ਕਿਸੇ ਬਿਨਾਂ। ਫਿਰ ਉਹ ਕੰਮ ਮਿਲ ਰਿਹਾ ਪ੍ਰਵਾਸੀ ਮਜ਼ਦੂਰਾਂ ਨੂੰ। ਹੁਣ ਮੈਂ ਤੁਹਾਨੂੰ ਯਾਦ ਹੋਏਗਾ ਕਿ ਡਿਬੇਟ ਜਦੋਂ ਆਪਾਂ ਸ਼ੁਰੂ ਕੀਤੇ ਸੀ ਪ੍ਰੋਗਰਾਮ, ਮੈਂ ਤੁਹਾਨੂੰ ਕਿਹਾ ਸੀਗਾ ਕਿ ਕੋਈ ਨਿੱਕੀ ਜਿਹੀ ਵੀ ਸਟੇਟਮੈਂਟ ਹੁੰਦੀ ਹੈ ਨਾ, ਤਾਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ ਉਹ ਟੀਮਾਂ ਸਰਚ ਕਰਦੀਆਂ ਰਹਿੰਦੀਆਂ ਨੇ, ਉਹ ਦੇਖਦੀਆਂ ਨੇ ਕਿ ਕਿਹੜਾ ਬੰਦਾ ਕੀ ਬੋਲ ਰਿਹਾ, ਆਪਾਂ ਉਸ ਤਰੀਕੇ ਨਾਲ ਬੋਲੀਏ। ਹੁਣ ਇਸੇ ਗੱਲ ਨੂੰ ਲੈ ਲਓ ਜਿਸ ਦੇ ਵਿੱਚ ਖਹਿਰਾ ਨੇ ਇਹ ਬੋਲਿਆ ਕਿ ਉਹ ਆਣ ਆ ਸਕਦੇ ਆ, ਉਹ ਰੋਟੀ ਰੋਜ਼ੀ ਕਮਾਣ। ਹੁਣ ਪ੍ਰਧਾਨ ਮੰਤਰੀ ਨੇ ਕੀ ਕਿਹਾ ਕਿ ਉਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ, ਬਹਿਸ਼ਕਾਰ ਕਰ ਦੇਣਾ ਚਾਹੀਦਾ, ਉਹਨਾਂ ਨੂੰ ਵੜਨ ਨਹੀਂ ਦੇਣਾ ਚਾਹੀਦਾ। ਬਿਲਕੁਲ ਹੀ ਉਲਟੀ ਸਟੇਟਮੈਂਟ ਹੈ। ਉਹਨੇ ਕਿਹਾ ਕਿ ਤੁਸੀਂ ਬਣਾ ਕੀ ਰਹੇ ਹੋ। ਸੋ ਇਹ ਗੇਮ ਖੇਡਣ ਦੀ ਕੋਸ਼ਿਸ਼ ਜ਼ਰੂਰ ਹੈਗੀ ਹੈ ਕਿ ਇਸ ਮੁੱਦੇ ਤੇ ਗੇਮ ਖੇਡੀ ਜਾਵੇ। ਹੁਣ ਵੱਡੀ ਗਿਣਤੀ ਦੇ ਵਿੱਚ ਲੁਧਿਆਣਾ ਹੋਵੇ, ਮੰਡੀ ਗੋਬਿੰਦਗੜ੍ਹ ਹੋਵੇ, ਪ੍ਰਵਾਸੀ ਮਜ਼ਦੂਰ ਰਹਿੰਦੇ ਨੇ। ਆਪਾਂ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਕਿ ਕਿਵੇਂ ਪ੍ਰਵਾਸੀ ਮਜ਼ਦੂਰ ਸੜਕਾਂ ਤੇ ਆ ਕੇ ਵਿਰੋਧ ਕਰ ਰਹੇ ਨੇ।
ਜੀ ਵਿਰੋਧ ਕਰ ਰਹੇ ਨੇ।
ਇਸ ਕਰਕੇ ਵਿਰੋਧ ਕਰ ਰਹੇ ਕਿਉਂਕਿ ਹੁਣ ਉਹ ਬਹੁਤ ਗਿਣਤੀ ਦੇ ਵਿੱਚ ਉੱਥੇ ਨੇ। ਜੇ ਉਹ ਘੱਟ ਗਿਣਤੀ ਦੇ ਵਿੱਚ ਉੱਥੇ ਹੁੰਦੇ, ਇੰਨੀ ਹਿੰਮਤ, ਇੰਨੀ ਜ਼ਰੂਰਤ ਸ਼ਾਇਦ ਨਾ ਕਰਦੇ ਕਿ ਇੱਕ ਕਦਾਵਰ ਲੀਡਰ ਦੇ ਖਿਲਾਫ ਹੈ ਜਿਹੜਾ ਤੁਸੀਂ ਸੜਕਾਂ ਤੇ ਆ ਰਹੇ ਹੋ। ਸੋ ਫਿਕਰ ਚਿੰਤਾ ਦਾ ਵਿਸ਼ਾ ਤਾਂ ਹੈ, ਬਟ ਇਸ ਨੂੰ ਕਿਸੇ ਤਰੀਕੇ ਦੇ ਨਾਲ ਸੈਟਲ ਕੀਤਾ ਜਾ ਸਕਦਾ। ਜਿਵੇਂ ਮੈਂ ਪਹਿਲਾਂ ਕਿਹਾ ਕਿ ਪ੍ਰਵਾਸ ਤਾਂ ਹੁੰਦੀ ਰਹੇਗੀ। ਕੱਲ ਨੂੰ ਕੈਨੇਡਾ ਵਾਲੇ ਇਹ ਕਹਿ ਦੇਣ ਕਿ ਇੱਥੇ ਵੀ ਪੰਜਾਬੀ ਨਹੀਂ ਆ ਸਕਦੇ, ਪੰਜਾਬੀਆਂ ਨੂੰ ਇੱਥੇ ਜ਼ਮੀਨ ਲੈਣ ਦਾ ਕੋਈ ਅਧਿਕਾਰ ਨਹੀਂ ਹੈ, ਪੰਜਾਬੀ ਸਾਡੇ ਰੁਜ਼ਗਾਰਾਂ ਦੇ ਵਿੱਚ ਨਾ ਆਉਣ, ਉਹ ਇਹ ਤਾਂ ਫਿਰ ਅਸੀਂ ਕਹਾਂਗੇ ਕਿ ਸਾਡੇ ਜਿਹੜੇ ਹੱਕ ਨੇ, ਹਕੂਕ ਨੇ, ਸਾਡੇ ਨਾਲ ਵਿਤਕਰਾ ਹੋ ਰਿਹਾ, ਰੇਸਿਜ਼ਮ ਹੋ ਰਿਹਾ।
ਵਿਤਕਰਾ ਹੋ ਰਿਹਾ ਸਾਡੇ ਨਾਲ ਜੀ,
ਪਰ ਉਹੀ ਗੱਲ ਪੰਜਾਬ ਦੇ ਵਿੱਚ ਵੀ ਫਿਰ ਲਾਗੂ ਹੁੰਦੀ ਹੈ। ਸੋ ਇੱਕ ਸਿਸਟਮ ਜ਼ਰੂਰ ਬਣਾਉਣਾ ਚਾਹੀਦਾ ਹੈ ਕਿ ਕਿਸ ਤਰੀਕੇ ਦੇ ਨਾਲ ਅਸੀਂ ਇਹ ਸਾਰੀਆਂ ਚੀਜ਼ਾਂ ਮੈਨੇਜ ਕਰਦੇ ਹਾਂ। ਹਾਂ, ਇਹ ਇੱਕ ਪੋਲੀਟੀਕਲ ਇਸ਼ੂ ਜ਼ਰੂਰ ਬਣ ਗਿਆ ਜਿਹਨੂੰ ਬੀਜੇਪੀ ਬਣਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਹੀ ਹੈ। ਹਾਲਾਂਕਿ ਕਾਂਗਰਸ ਵੱਲੋਂ ਇਸ ਦੀ ਸਫਾਈ ਵੀ ਵਾਰ-ਵਾਰ ਆ ਰਹੀ ਹੈ ਕਿ ਨਹੀਂ, ਸਾਡਾ ਕਹਿਣ ਦਾ ਮਤਲਬ ਕੁਝ ਹੋਰ ਸੀ, ਬਣਾ ਕੁਝ ਹੋਰ ਦਿੱਤਾ ਗਿਆ। ਸਪੀਚ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਮੈਂ ਕੁਝ ਹੋਰ ਕਿਹਾ ਸੀਗਾ, ਬਣਾਇਆ ਕੁਝ ਹੋਰ ਹੈ। ਪਰ ਇੱਕ ਗੱਲ ਜ਼ਰੂਰ ਹੈਗੀ ਹੈ ਲਵਪ੍ਰੀਤ ਕਿ ਖਹਿਰਾ ਸਾਹਿਬ ਦੀ ਸਟੇਟਮੈਂਟ ਨੂੰ ਕੋਟ ਕਿਹਨੇ ਕੀਤਾ ਹੈ? ਦੇਖੋ, ਕੋਟ ਕੀਤਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ।
ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤਾ ਜੀ,
ਖਹਿਰਾ ਸਾਹਿਬ ਤਾਂ ਵੈਸੇ ਹੀ ਸਟਾਰ ਬਣ ਗਏ, ਜਿਹਨੂੰ ਨਹੀਂ ਵੀ ਪਤਾ ਸੀ ਉਹ ਵੀ ਗੂਗਲ ਕਰਕੇ ਹੁਣ ਖਹਿਰਾ ਸਾਹਿਬ ਬਾਰੇ ਵੇਖ ਰਿਹਾ ਵੀ ਇਹ ਬਿਆਨ ਦਿੱਤਾ ਕਿਹਨੇ ਹੈ, ਕਿਹੜਾ ਐਸਾ ਪੰਜਾਬ ਦਾ ਕਾਂਗਰਸ ਦਾ ਲੀਡਰ ਹੈ।
ਕਿ ਬਿਆਨ ਕਿਹਨੇ ਦਿੱਤਾ।
ਸੋ ਆਪਣੇ ਆਪ ਦੇ ਵਿੱਚ ਤੁਸੀਂ ਇਹ ਦੇਖੋ ਕਿ ਇਲੈਕਸ਼ਨ ਦੌਰਾਨ ਹਰ ਛੋਟੀ ਵੱਡੀ ਸਟੇਟਮੈਂਟ, ਮੈਂ ਕਹਿੰਦਾ ਖਹਿਰਾ ਸਾਹਿਬ ਤਾਂ ਫਿਰ ਵੀ ਐਕਸ ਐਮ ਐਲ ਏ ਨੇ ਨਾ, ਜੇ ਕੋਈ ਹੋਰ ਹੁੰਦਾ ਤਾਂ ਸ਼ਾਇਦ ਉਹਦੇ ਬਾਰੇ ਵੀ ਇਹ ਬਿਆਨ ਜੇ ਉਹਨੇ ਵੀ ਦਿੱਤਾ ਹੁੰਦਾ ਤਾਂ ਉਹ ਵੀ ਹਾਈਲਾਈਟ ਹੋ ਜਾਂਦਾ ਕਿ ਦੇਖੋ ਜੀ ਇਹ ਕਾਂਗਰਸ ਨੇ ਐਡਾ ਵੱਡਾ ਬਿਆਨ ਦਿੱਤਾ।
ਪਰ ਲੱਗਦਾ ਨਹੀਂ ਇਹ ਬਿਆਨ ਡੈਮੇਜ ਕਰੇਗਾ? ਜਿਵੇਂ ਤੁਸੀਂ ਜ਼ਿਕਰ ਕੀਤਾ ਮੰਡੀ ਗੋਬਿੰਦਗੜ੍ਹ ਦਾ, ਜਲੰਧਰ ਦਾ ਵੀ ਆਪਾਂ ਜੇ ਗੱਲ ਕਰ ਲਈਏ, ਚੰਡੀਗੜ੍ਹ ਦੇ ਵਿੱਚ ਵੀ ਵੱਡੀ ਗਿਣਤੀ 'ਚ ਪ੍ਰਵਾਸੀ ਭਾਈਚਾਰੇ ਦੇ ਨਾਲ ਜੁੜੇ ਹੋਏ ਜੋ ਲੋਕ ਨੇ ਉਹ ਰਹਿੰਦੇ ਨੇ, ਲੁਧਿਆਣਾ ਭਰਿਆ ਹੋਇਆ, ਲੁਧਿਆਣੇ ਦੇ ਵਿੱਚ ਹੀ ਵਿਰੋਧ ਵੀ ਹੋ ਰਿਹਾ।
ਲੁਧਿਆਣਾ ਭਰਿਆ ਹੋਇਆ ਸਾਰਾ। ਹੂੰ
ਸ਼ਾਇਦ ਇਸੇ ਲਈ ਸਭ ਤੋਂ ਪਹਿਲਾਂ ਰਾਜਾ ਵੜਿੰਗ ਜੋ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦਾ ਬਿਆਨ ਆਇਆ ਕਿ ਪ੍ਰਵਾਸੀ ਜੋ ਸਾਡੇ ਭਰਾ ਨੇ ਉਹ ਸਾਡੇ ਸਰੀਰ ਦਾ ਹੀ ਇੱਕ ਤਰੀਕੇ ਨਾਲ ਹਿੱਸਾ ਨੇ, ਇਹਨਾਂ ਨੂੰ ਸਾਡੇ ਤੋਂ ਵੱਖ ਨਹੀਂ ਕੀਤਾ ਜਾ ਸਕਦਾ।
ਹੂੰ
ਖਹਿਰਾ ਸਾਹਿਬ ਦੀ ਨਿੱਜੀ ਰਾਏ ਹੋਏਗੀ।
ਹੂੰ ਦੇਖੋ, ਖਹਿਰਾ ਸਾਹਿਬ ਜਿੱਥੋਂ ਖੜੇ ਨੇ ਉੱਥੇ ਪ੍ਰਵਾਸੀ ਮਜ਼ਦੂਰਾਂ ਦੀ ਜ਼ਿਆਦਾ ਕੋਈ ਹੋਂਦ ਹੈ ਨਹੀਂ। ਤਾਂ ਖਹਿਰਾ ਸਾਹਿਬ ਨੂੰ ਇਹ ਲੱਗਿਆ ਕਿ ਮੈਂ ਇਹ ਗੱਲ ਕਰਕੇ ਪੰਜਾਬੀਆਂ ਨੂੰ ਆਪਣੇ ਹੱਕ ਦੇ ਵਿੱਚ ਕਰ ਸਕਦਾ, ਪਰ ਉਹ ਇਹ ਭੁੱਲ ਗਏ ਕਿ ਉਹਨਾਂ ਦੇ ਸਾਥੀ, ਉਹਨਾਂ ਦੇ ਪ੍ਰਧਾਨ ਸਾਹਿਬ ਜਿਹੜੇ ਇਲਾਕੇ ਦੇ ਵਿੱਚ ਖੜੇ ਨੇ ਉੱਥੇ ਭਰਮਾਰ ਹੈ ਪ੍ਰਵਾਸੀਆਂ ਦੀ।
ਬਹੁਤ ਜ਼ਿਆਦਾ ਜੀ
ਉੱਥੇ ਪ੍ਰਵਾਸੀ ਭਰ ਭਰ ਕੇ, ਤੁਸੀਂ ਛੋਟੇ ਛੋਟੇ ਘਰਾਂ ਦੇ ਵਿੱਚ ਦਸ ਦਸ ਪ੍ਰਵਾਸੀ ਬੈਠੇ ਨੇ ਔਰ ਪੱਕੇ ਕਾਰਡ, ਪੱਕੇ ਆਧਾਰ ਕਾਰਡ, ਰਾਸ਼ਨ ਕਾਰਡ, ਵੋਟਾਂ ਬਣੀਆਂ ਹੋਈਆਂ ਉਹਨਾਂ ਦੀਆਂ, ਉਹਨਾਂ ਦੇ ਐਮਸੀ ਖੜੇ ਹੁੰਦੇ ਨੇ, ਉਹ ਇੰਨੀ ਵੱਡੀ ਗਿਣਤੀ ਦੇ ਵਿੱਚ ਕਾਬਜ ਹੋ ਚੁੱਕੇ ਨੇ।
ਜੀ
ਸੋ ਇੰਨੀ ਛੇਤੀ ਤੁਸੀਂ ਪੱਲਾ ਨਹੀਂ ਛਡਾ ਸਕਦੇ ਵੀ ਇਹ ਹੋ ਗਿਆ ਜੀ, ਉੱਦਾਂ ਹੋ ਗਿਆ, ਇਹਨਾਂ ਨੂੰ ਵੜਨ ਨਾ ਦਿਓ, ਇਹਨਾਂ ਨੂੰ ਕਰਨ ਦਿਓ। ਉਹ ਹੌਲੀ ਹੌਲੀ ਆਪਣਾ ਘਰ ਕਰ ਚੁੱਕੇ ਨੇ। ਸੋ ਉਹਦਾ ਨੁਕਸਾਨ ਵਾਕਈ ਗੱਲ ਠੀਕ ਹੈ, ਜਿੱਥੇ ਜਿੱਥੇ ਪ੍ਰਵਾਸੀ ਮਜ਼ਦੂਰਾਂ ਦੀ ਬਹੁਤਾਤ ਹੋਏਗੀ ਉੱਥੇ ਨੁਕਸਾਨ ਹੋ ਸਕਦਾ। ਇਸੇ ਕਰਕੇ ਉਹਨਾਂ ਕੈਂਡੀਡੇਟਸ ਨੂੰ ਇਹ ਬਿਆਨ ਦੇਣਾ ਪੈ ਰਿਹਾ, ਆਪਣਾ ਪੱਲਾ ਛਡਾਉਣਾ ਪੈ ਰਿਹਾ ਕਿ ਨਹੀਂ ਨਹੀਂ ਦੇਖੋ ਜੀ ਇਹ ਖਹਿਰਾ ਸਾਹਿਬ ਦਾ ਨਿੱਜੀ ਬਿਆਨ ਹੈ, ਇਹਦਾ ਸਾਡੇ ਨਾਲ ਜਾਂ ਪਾਰਟੀ ਨਾਲ ਜਾਂ ਸਾਡੇ ਕੈਂਡੀਡੇਟ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਵੋਟਾਂ ਜਿਹੜਾ ਵੀ ਬਿਆਨ ਦਿੱਤਾ ਗਿਆ ਉਹ ਵੋਟਾਂ ਦਾ ਨੁਕਸਾਨ ਨਾ ਕਰੇ, ਕਿਉਂਕਿ ਖਹਿਰਾ ਸਾਹਿਬ ਨੂੰ ਨੁਕਸਾਨ ਨਹੀਂ ਹੋਣਾ, ਉੱਥੇ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਨਹੀਂ ਨੇ। ਪਰ ਜਿੱਥੇ ਜਿੱਥੇ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਨੇ ਉੱਥੋਂ ਉੱਥੋਂ ਦੇ ਕਾਂਗਰਸ ਦੇ ਕੈਂਡੀਡੇਟ ਵੀ ਕਹਿ ਰਹੇ ਨੇ ਕਿ ਅਸੀਂ ਸਮਰਥਨ ਨਹੀਂ ਕਰਦੇ ਖਹਿਰਾ ਸਾਹਿਬ ਦਾ। ਖਹਿਰਾ ਸਾਹਿਬ ਦੀ ਇਹ ਨਿੱਜੀ ਰਾਏ ਹੈ, ਪਾਰਟੀ ਦੀ ਕੋਈ ਨਿੱਜੀ ਰਾਏ ਨਹੀਂ ਹੈ।
ਬਿਲਕੁਲ। ਮੈਨੂੰ ਇਸ ਵਕਤ ਉਹ ਤਸਵੀਰਾਂ ਵੀ ਯਾਦ ਆਉਂਦੀਆਂ ਨੇ ਜਦੋਂ ਕੋਵਿਡ ਦਾ ਦੌਰ ਸੀ, ਪੰਜਾਬ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਭਾਈਚਾਰੇ ਦੇ ਲੋਕਾਂ ਨੇ ਆਪਣੇ ਘਰਾਂ ਵੱਲ ਨੂੰ ਵਾਪਸ ਚਾਲੇ ਪਾਏ ਸੀ।
ਹੂੰ
ਉਦੋਂ ਪੰਜਾਬ ਦੇ ਲੋਕ ਉਡੀਕ ਕਰ ਰਹੇ ਸੀ, ਖਾਸ ਤੌਰ ਤੇ ਜੋ ਸਾਡੇ ਵਪਾਰੀ ਨੇ, ਇੰਡਸਟਰੀਅਲਿਸਟ ਨੇ, ਜੋ ਸਾਡੇ ਕਿਸਾਨ ਨੇ, ਉਹ ਵੇਟ ਕਰ ਰਹੇ ਸੀ ਉਹਨਾਂ ਦੀ ਵਾਪਸੀ ਦਾ।
ਬਿਲਕੁਲ।
ਤਾਂ ਬਿਲਕੁਲ ਤੁਹਾਡੀ ਗੱਲ ਦੇ ਵਿੱਚ ਮੈਂ ਬਿਲਕੁਲ ਸਹਿਮਤ ਹਾਂ ਕਿ ਇੱਕ ਵੱਡੀ ਗਿਣਤੀ ਦੇ ਵਿੱਚ ਜੋ ਸਾਡੇ ਪ੍ਰਵਾਸੀ ਭਾਈਚਾਰੇ ਦੇ ਲੋਕ ਨੇ, ਉਹਨਾਂ ਨੇ ਪੰਜਾਬ ਦੇ ਵਿੱਚ ਆਪਣੀ ਇੱਕ ਇਸਟੈਬਲਿਸ਼ਮੈਂਟ ਤਾਂ ਕਰ ਲਈ ਹੈ।
ਹੂੰ
ਅਜਿਹੇ ਦੇ ਵਿੱਚ ਇਹ ਜੋ ਬਿਆਨ ਹੈ, ਇਸ ਦਾ ਕਿੰਨਾ ਕੁ ਨੁਕਸਾਨ ਕਾਂਗਰਸ ਪਾਰਟੀ ਨੂੰ ਹੀ ਹੁੰਦਾ ਹੋਇਆ ਨਜ਼ਰ ਆਏਗਾ, ਇਹ ਜ਼ਰੂਰ ਵੇਖਣਾ ਹੋਏਗਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦੇ ਕਦਾਵਰ ਲੀਡਰ ਲੀਡਰ ਜਿਨ੍ਹਾਂ ਦੇ ਵਿੱਚ ਨਰਿੰਦਰ ਮੋਦੀ ਵੀ ਨੇ, ਹਾਲ ਹੀ ਦੇ ਵਿੱਚ ਹੁਣ ਯੋਗੀ ਆਦਿੱਤਿਆਨਾਥ ਵੀ ਆ ਕੇ ਗਏ ਨੇ, ਰੈਲੀ ਕਰਕੇ ਗਏ ਨੇ ਚੰਡੀਗੜ੍ਹ ਦੇ ਨਾਲ ਲੱਗਦੇ ਚੰਡੀਗੜ੍ਹ ਦੇ ਹੀ ਇੱਕ ਪਿੰਡ ਦੇ ਵਿੱਚ। ਇੱਥੇ ਉਹ ਵੀ ਇੱਕ ਗੱਲ ਹੈ ਕਿ ਉਹਨਾਂ ਨੇ ਰੈਲੀ ਵੀ ਉਸ ਇਲਾਕੇ ਦੇ ਵਿੱਚ ਕੀਤੀ ਜਿੱਥੇ ਪ੍ਰਵਾਸੀ ਭਾਈਚਾਰੇ ਨਾਲ ਜੁੜੇ ਹੋਏ ਲੋਕ ਉਸ ਪੂਰੀ ਬੈਲਟ ਦੇ ਵਿੱਚ ਬਹੁਤ ਜ਼ਿਆਦਾ ਨੇ।
ਹੂੰ
ਤਾਂ ਤੁਹਾਨੂੰ ਲੱਗਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਲਾਜ਼ਮੀ ਤੌਰ ਤੇ ਬੀਜੇਪੀ ਇਸ ਮੁੱਦੇ ਨੂੰ ਹੋਰ ਭੁਨਾਏਗੀ?
ਬਿਲਕੁਲ ਬਣਾਉਣ ਦੀ ਕੋਸ਼ਿਸ਼ ਲਗਾਤਾਰ ਹੋਏਗੀ, ਜਿੱਥੇ ਜਿੱਥੇ ਜਿਸ ਭਾਈਚਾਰੇ ਦੀ ਬਹੁਤਾਤ ਹੁੰਦੀ ਹੈ ਕਿ ਦੇਖੋ ਬਿਆਨ ਕਿੱਥੇ ਦਿੱਤਾ ਜਾ ਕੇ, ਤੁਸੀਂ ਹੋਰ ਥਾਵਾਂ ਤੇ ਬਿਆਨ ਕਿਉਂ ਨਹੀਂ ਦਿੱਤਾ? ਇਸ ਕਰਕੇ ਨਹੀਂ ਦਿੱਤਾ ਕਿਉਂਕਿ ਉੱਥੇ ਇਫੈਕਟਿਵ ਨਹੀਂ ਹੈ, ਉੱਥੇ ਕੋਈ ਅਸਰ ਨਹੀਂ ਹੋਣਾ।
ਜੀ,
ਅਸਰ ਕਿੱਥੇ ਹੋਣਾ? ਬਿਹਾਰ ਦੇ ਵਿੱਚ। ਅਸਰ ਕਿੱਥੇ ਹੋਣਾ? ਯੂਪੀ ਦੇ ਵਿੱਚ।
ਯੂਪੀ ਦੇ ਵਿੱਚ
ਪੰਜਾਬ ਦੇ ਵਿੱਚ ਆ ਕੇ ਇਹ ਗੱਲ ਨਹੀਂ ਬੋਲ ਸਕਦੇ, ਪੰਜਾਬ 'ਚ ਉਹ ਬੋਲਣਗੇ ਨਹੀਂ ਇਹ ਗੱਲ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਭਾਈਚਾਰਾ ਜਿਹੜਾ ਉਹ ਇਸ ਗੱਲ ਤੋਂ ਨਾਰਾਜ਼ ਹੋ ਸਕਦਾ, ਖਫਾ ਹੋ ਸਕਦਾ, ਕਿਉਂਕਿ ਪੰਜਾਬੀ ਭਾਈਚਾਰਾ ਤਾਂ ਲਗਾਤਾਰ ਹੀ ਇਹ ਕਹਿ ਰਿਹਾ ਕਿ ਖਿੱਤਾ ਜਿਹੜਾ ਬਚਾ ਲਓ, ਪੰਜਾਬ ਬਚਾ ਲਓ, ਲਗਾਤਾਰ ਖਾਲੀ ਹੁੰਦਾ ਜਾ ਰਿਹਾ ਪੰਜਾਬ, ਇਸ ਨੂੰ ਬਚਾ ਲਓ। ਇੱਥੇ ਆ ਕੇ ਉਹ ਅਜਿਹੀ ਸਟੇਟਮੈਂਟ ਦੇਣ ਦੀ ਗਲਤੀ ਨਹੀਂ ਕਰਨਗੇ, ਪਰ ਉਹ ਦੇਣਗੇ ਉੱਥੇ ਜਿੱਥੇ ਉਹ ਭਾਈਚਾਰਾ ਵਸਦਾ ਜਿਹੜਾ ਡੈਮੇਜ ਹੁੰਦਾ, ਜਿੱਥੇ ਵੋਟਾਂ ਦਾ ਨੁਕਸਾਨ ਹੁੰਦਾ। ਹੁਣ ਆਰਜੇਡੀ ਦਾ ਪੰਜਾਬ ਨਾਲ ਕੀ ਲੈਣਾ ਦੇਣਾ? ਬਿਲਕੁਲ ਕੋਈ ਲੈਣਾ ਦੇਣਾ ਨਹੀਂ ਹੈ। ਹੁਣ ਉੱਥੇ ਸਵਾਲ ਉਹਨਾਂ ਨੇ ਕਿਉਂ ਚੁੱਕਿਆ? ਉਹਨਾਂ ਨੇ ਇਸ ਕਰਕੇ ਚੁੱਕਿਆ ਕਿ ਦੇਖੋ ਇਹ ਭਾਈਵਾਲ ਪਾਰਟੀ ਹੈ ਉਸ ਗੱਠਜੋੜ ਦੀ, ਜਿਸ ਗੱਠਜੋੜ ਦੇ ਵਿੱਚ ਉਹ ਪਾਰਟੀ ਹੈ ਜਿਹੜੀ ਤੁਹਾਨੂੰ ਪੰਜਾਬ ਦੇ ਵਿੱਚ ਐਂਟਰੀ ਬੈਨ ਕਰਨ ਨੂੰ ਕਹਿੰਦੀ ਹੈ। ਹੁਣ ਕਿਤੇ ਨਾ ਕਿਤੇ ਹੁਣ ਸਫਾਈ ਦੇ ਵਿੱਚ ਉਹ ਭਾਵੇਂ ਆਰਜੇਡੀ ਹੋਵੇ ਜਾਂ ਦੂਜੀਆਂ ਤੀਜੀਆਂ ਪਾਰਟੀਆਂ ਹੋਣ, ਉਹਨਾਂ ਨੂੰ ਦੇਣੀ ਪਏਗੀ। ਲੈਣਾ ਦੇਣਾ ਉਹਨਾਂ ਦਾ ਕੁਝ ਨਹੀਂ ਇਸ ਸਟੇਟਮੈਂਟ ਦੇ ਨਾਲ, ਪਰ ਜਦੋਂ ਤੁਸੀਂ ਇੱਕ ਗੱਠਜੋੜ ਦਾ ਹਿੱਸਾ ਬਣ ਜਾਂਦੇ ਹੋ, ਉਸ ਗੱਠਜੋੜ ਦੇ ਵਿੱਚ ਜਿਹੜੇ ਵੀ ਪਾਰਟੀ ਦੇ ਲੋਕ ਸ਼ਾਮਲ ਹੁੰਦੇ ਨੇ, ਉਹ ਪਾਰਟੀ ਵੱਲੋਂ ਕੁਝ ਵੀ ਕੀਤਾ ਜਾਂਦਾ ਤਾਂ ਉਸ ਦਾ ਅਸਰ ਜਿਹੜਾ ਤੁਹਾਨੂੰ ਪੈਂਦਾ। ਸਵਾਤੀ ਮਾਲੀਵਾਲ ਦੇ ਮਾਮਲੇ 'ਚ ਦੇਖ ਲਓ, ਕੀਤਾ ਕਰਾਇਆ ਆਮ ਆਦਮੀ ਪਾਰਟੀ ਦਾ, ਜਵਾਬਦੇਹੀ ਕਾਂਗਰਸ ਦੀ ਹੋ ਰਹੀ ਹੈ। ਕਾਂਗਰਸ ਤੋਂ ਲੋਕੀ ਸਵਾਲ ਪੁੱਛ ਰਹੇ, ਤੁਸੀਂ ਉਸ ਅਲਾਈਅੰਸ ਦਾ ਹਿੱਸਾ ਹੋ ਜਿਸ ਭਾਈਵਾਲ ਦੇ ਵਿੱਚ ਔਰਤਾਂ ਸੁਰੱਖਿਅਤ ਨਹੀਂ ਹੈ।
ਤੁਹਾਡੇ ਭਾਈਵਾਲ ਨੇ। ਜੀ
ਉਹ ਸਵਾਲ ਤਾਂ ਬਹੁਤ ਸਾਰੇ ਚੁੱਕੇ ਜਾਂਦੇ ਨੇ, ਔਰ ਸਵਾਲ ਇਸ ਤੋਂ ਵੀ ਵੱਡਾ ਇਹ ਖੜਾ ਹੁੰਦਾ ਕਿ ਜਿਹੜੀਆਂ ਇਹ ਸਟੇਟਮੈਂਟਾਂ, ਜਿਹੜੀਆਂ ਇਹ ਕਾਰਵਾਈਆਂ ਹੁੰਦੀਆਂ ਨੇ, ਉਹਨਾਂ ਦਾ ਡੈਮੇਜ ਕਿੰਨਾ ਕੁ ਦੂਜੀਆਂ ਪਾਰਟੀਆਂ ਨੂੰ ਹੁੰਦਾ, ਇਹ ਸਵਾਲ ਸਭ ਤੋਂ ਵੱਡਾ।
ਬਿਲਕੁਲ, ਇਹ ਸਵਾਲ ਸਭ ਤੋਂ ਵੱਡਾ ਹੈ ਤੇ ਇਸੇ ਬਿਆਨ ਦਾ ਇਸਤੇਮਾਲ ਕਰਦੇ ਹੋਏ ਮੋਦੀ ਨੇ ਸਵਾਲ, ਪ੍ਰਧਾਨ ਮੰਤਰੀ ਮੋਦੀ ਨੇ ਸਵਾਲ ਗਾਂਧੀ ਪਰਿਵਾਰ ਨੂੰ ਵੀ ਕੀਤੇ ਕਿ ਚਲੋ ਖਹਿਰਾ ਸਾਹਿਬ ਨੇ ਜੋ ਬਿਆਨ ਦੇਣਾ ਸੀ ਉਹ ਤਾਂ ਦੇ ਦਿੱਤਾ, ਗਾਂਧੀ ਪਰਿਵਾਰ ਨੇ ਇਸ ਨੂੰ ਲੈ ਕੇ ਨਾ ਕੋਈ ਸਫਾਈ ਦਿੱਤੀ, ਨਾ ਹੀ ਇਸ ਨੂੰ ਲੈ ਕੇ ਮਾਫੀ ਮੰਗੀ ਕਿ ਚਲੋ ਉਹਨਾਂ ਦੀ ਨਿੱਜੀ ਰਾਏ ਹੋ ਸਕਦੀ ਹੈ, ਸਾਡੀ ਪਾਰਟੀ ਇਸ ਵਿਚਾਰ ਦੇ ਨਾਲ ਸਹਿਮਤ ਨਹੀਂ ਹੈ।
ਹੂੰ।
ਅਸੀਂ ਲਗਾਤਾਰ ਆਪਣੀ ਇਸ ਗੱਲਬਾਤ ਦੇ ਵਿੱਚ ਜ਼ਿਕਰ ਕਰਦੇ ਰਹੇ ਹਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਕਿ ਸਿਆਸਤਦਾਨਾਂ ਨੂੰ ਆਪਣੇ ਸ਼ਬਦ ਜੋ ਨੇ ਉਹ ਬਹੁਤ ਸੋਚ ਸਮਝ ਕੇ ਚੁਣਨੇ ਚਾਹੀਦੇ ਨੇ, ਖਾਸ ਤੌਰ ਤੇ ਉਸ ਵਕਤ ਦੇ ਵਿੱਚ ਜਦੋਂ ਚੋਣ ਅਖਾੜਾ ਭਖਿਆ ਹੋਵੇ, ਚੋਣਾਂ ਸਿਰ ਤੇ ਹੋਣ, ਤੁਸੀਂ ਲੋਕਾਂ ਤੋਂ ਵੋਟਾਂ ਮੰਗਣੀਆਂ ਹੋਣ, ਕਿਉਂਕਿ ਤੁਹਾਡੇ ਹੀ ਬਿਆਨ ਤੁਹਾਡੀ ਹੀ ਪਾਰਟੀ ਨੂੰ ਤੁਹਾਨੂੰ ਹੀ ਡੈਮੇਜ ਕਰਦੇ ਹੋਏ ਨਜ਼ਰ ਆ ਸਕਦੇ ਨੇ। ਤੁਹਾਡੇ ਬਿਆਨ ਵਿਰੋਧੀ ਆਪਣੇ ਤਰੀਕੇ ਦੇ ਨਾਲ ਉਸ ਦਾ ਮਤਲਬ ਕੱਢ ਕੇ ਤੁਹਾਡੇ ਤੇ ਨਿਸ਼ਾਨੇ ਸਾਧ ਸਕਦੇ ਨੇ, ਜਿਵੇਂ ਇਸ ਮਾਮਲੇ ਦੇ ਵਿੱਚ ਅਸੀਂ ਵੇਖਿਆ ਵੀ ਹੈ। ਹਰਪ੍ਰੀਤ ਜੀ, ਬੇਹੱਦ ਧੰਨਵਾਦ ਇਸ ਤਮਾਮ ਗੱਲਬਾਤ ਦੇ ਲਈ। ਤਾਂ ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ, ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।